ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਦੱਸੋ ਜੀ। ਆਂਦੇ ਮੈਂ ਹੁਣ ਬੁੱਢਾ ਹੋ ਗਿਆ, ਮੈਂ ਹੁਣ ਬੁੱਢਾ ਹੋ ਗਿਆ ਵਾਂ ਤੇ ਮੈਂ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਦਈਏ। ਤੇ ਮੈਂ ਫਿਰ ਹੌਲੀ ਜਿਹੀ ਸੋਚ ਲਿਆ ਕਿ ਬਾਦਲ ਸਾਹਿਬ ਤੁਹਾਡਾ ਹੁਕਮ ਆ, ਜਿਸ ਤਰ੍ਹਾਂ ਤੁਸੀਂ ਮਰਜ਼ੀ ਕਰ ਲਓ। ਮੈਂ ਤਾਂ ਕਹਿੰਦਾ ਇਹਨਾਂ ਨੂੰ ਚੀਫ ਮਿਨਿਸਟਰ ਵੀ ਬਣਾ ਦਈਏ। ਮੈਨੂੰ ਕਹਿੰਦੇ ਨੇ ਚੀਫ ਮਿਨਿਸਟਰੀ ਆਪਾਂ ਆਪਣੇ ਕੋਲ ਰੱਖਣੀ, ਆਪਾਂ ਵੀ ਤੇ ਕੰਮ ਚਲਾਉਣੇ ਤੇ ਘਰੋਂ ਕੱਢ ਦੇਣਗੇ ਬੁੱਢਿਆਂ ਨੂੰ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਗੱਲ ਕੀਤੀ ਜਾਵੇ 2019 ਦੀਆਂ ਲੋਕ ਸਭਾ ਚੋਣਾਂ ਦੀ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਸਿਆਸੀ ਮੈਦਾਨ ਭਖਿਆ ਹੋਇਆ ਤੇ ਸਭ ਤੋਂ ਅਹਿਮ ਸੀਟ ਜੋ ਹੈ ਉਹ ਖਡੂਰ ਸਾਹਿਬ ਦੀ ਸੀਟ ਵੇਖੀ ਜਾ ਰਹੀ ਹੈ, ਜਿੱਥੋਂ bibi paramjit kaur khalra ਮੈਦਾਨ ਦੇ ਵਿੱਚ ਨੇ। ਉਹ ਬੀਬੀ ਜਿਨ੍ਹਾਂ ਦੇ ਪਰਿਵਾਰ ਦੀ ਇੱਕ ਅਜਿਹੀ ਦੇਣ ਹੈ ਸਿੱਖ ਕੌਮ ਨੂੰ ਜਿਸ ਨੂੰ ਅਸੀਂ ਕਦੇ ਵੀ ਨਹੀਂ ਭੁਲਾ ਸਕਦੇ। ਉਹਨਾਂ 25,000 ਲਵਾਰਿਸ ਲਾਸ਼ਾਂ ਦਾ ਵਾਰਿਸ ਬਣਿਆ ਸੀ ਸ਼ਹੀਦ ਜਸਵੰਤ ਸਿੰਘ ਖਾਲੜਾ, ਜਿਹਨਾਂ ਲਾਸ਼ਾਂ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਸੀ ਤੇ ਆਪ ਇਹਨਾਂ ਲਾਸ਼ਾਂ ਨੂੰ ਗਿਣਦਿਆਂ ਗਿਣਦਿਆਂ ਉਹ ਸ਼ਹੀਦ ਹੋ ਗਏ ਸਨ। ਤੇ ਅੱਜ ਜਦੋਂ bibi paramjit kaur khalra ਮੈਦਾਨ ਦੇ ਵਿੱਚ ਖਡੂਰ ਸਾਹਿਬ ਤੋਂ ਹੈ ਨੇ ਤਾਂ ਅਕਾਲੀ ਟਕਸਾਲੀ ਆਗੂਆਂ ਨੇ ਜੋ ਆਪਣਾ ਉਮੀਦਵਾਰ ਐਲਾਨਿਆ ਸੀ general J.J Singh, ਉਹਨਾਂ ਦਾ ਨਾਮ ਵਾਪਸ ਲੈ ਲਿੱਤਾ ਗਿਆ ਹੈ। ਆਖਿਰ ਇਸ ਸਾਰੇ ਮਸਲੇ ਦੇ ਉੱਤੇ J.J Singh ਦਾ ਨਾਮ ਵਾਪਸ ਲਿੱਤੇ ਜਾਣ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਜਨਰਲ ਸਕੱਤਰ ਅਤੇ All India Sikh Student Federation ਦੇ ਸਾਬਕਾ ਪ੍ਰਧਾਨ ਕਰਨੈਲ ਸਿੰਘ ਪੀਰ ਮੁਹੰਮਦ ਨੇ ਕੀ ਕਿਹਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ, ਖਾਸ ਕਰਕੇ ਵਿਸ਼ਵ ਅੰਦਰ ਵਸਦੇ ਪੰਜਾਬੀਆਂ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਬਹੁਤ ਗੰਭੀਰਤਾ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਫੈਸਲਾ ਲਿਆ ਹੈ ਕਿ ਹਲਕਾ ਖਡੂਰ ਸਾਹਿਬ ਤੋਂ ਜੋ ਅਸੀਂ ਆਪਣੇ ਉਮੀਦਵਾਰ ਭਾਰਤੀ ਫੌਜ ਦੇ ਰਿਟਾਇਰਡ ਚੀਫ ਜਨਰਲ ਔਰ ਅਰੁਣਾਚਲ ਪ੍ਰਦੇਸ਼ ਦੇ ਰਹਿ ਚੁੱਕੇ ਗਵਰਨਰ ਸ੍ਰੀ J.J Singh ਨੂੰ ਉਮੀਦਵਾਰ ਬਣਾਇਆ ਸੀ, ਉਹਨਾਂ ਨੂੰ ਅਸੀਂ ਵਾਪਸ ਲੈ ਲਿਆ ਅਤੇ ਉੱਥੋਂ ਜੋ bibi paramjit kaur khalra ਧਰਮ ਸੁਪਤਨੀ ਅਮਰ ਸ਼ਹੀਦ bhai jaswant singh ji khalra, ਉਹਨਾਂ ਦੀ ਹਮਾਇਤ ਦਾ ਐਲਾਨ ਕੀਤਾ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਸਮੁੱਚੀ ਲੀਡਰਸ਼ਿਪ ਨੇ punjab democratic alliance ਨੂੰ ਵੀ ਅਪੀਲ ਕੀਤੀ ਹੈ ਕਿ ਉਹ ਹੁਣ ਬੀਬੀ ਖਾਲੜਾ ਨੂੰ ਸਰਬ ਸਾਂਝਾ ਉਮੀਦਵਾਰ ਆਜ਼ਾਦ ਤੌਰ 'ਤੇ ਬਣਾਉਣ ਦਾ ਪਹਿਲ ਕਦਮੀ ਕਰਨ ਤਾਂ ਕਿ ਉਹਨਾਂ ਦੀ ਜਿੱਤ ਨੂੰ ਯਕੀਨੀ ਬਣਾਇਆ ਜਾ ਸਕੇ। 1999 ਦੇ ਵਿੱਚ ਜਦੋਂ ਤਕਰੀਬਨ 10 ਦੇ ਕਰੀਬ ਮੈਂਬਰ ਪਾਰਲੀਮੈਂਟ ਬਣੇ ਸਨ ਸਰਦਾਰ ਸਿਮਰਨਜੀਤ ਸਿੰਘ ਮਾਨ ਅਤੇ ਹੋਰ ਕਈ, ਉਦੋਂ ਵੀ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਪਾਰਲੀਮਾਨੀ ਬੋਰਡ ਦੇ ਚੇਅਰਮੈਨ ਸਨ ਅਤੇ ਬਾਬਾ ਜੋਗਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੰਯੁਕਤ ਅਕਾਲੀ ਦਲ ਨੇ ਮਿਹਨਤ ਕਰਕੇ All India Sikh Students Federation ਦੇ ਸਹਿਯੋਗ ਨਾਲ ਪੰਜਾਬ ਦੇ ਵਿੱਚ ਇੱਕ ਲਹਿਰ ਕਾਇਮ ਕੀਤੀ ਸੀ ਔਰ ਉਸ ਵਕਤ ਬਾਦਲ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ ਅਤੇ ਇੱਕ ਵਾਰ ਫਿਰ ਉਹ ਲਹਿਰ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਬਣਾਉਣ ਜਾ ਰਹੇ ਹਾਂ। ਸੋ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਮਨੁੱਖਤਾ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਦਾਸ ਕਰਨੈਲ ਸਿੰਘ ਪੀਰ ਮੁਹੰਮਦ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ ਕਿ ਆਓ ਆਪਾਂ ਪੰਜਾਬ ਦੀ ਫਿਜ਼ਾ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਮਾਹੌਲ ਬਣਾਈਏ ਤਾਂ ਕਿ ਹਰ ਪਾਸੇ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਣਗੀਆਂ। ਅੱਜ 14 ਅਪ੍ਰੈਲ ਦਾ ਦਿਨ ਹੈ ਔਰ ਖਾਲਸੇ ਦਾ ਸਿਰਜਣਾ ਦਿਵਸ ਹੈ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਜਿੱਥੇ ਅਸੀਂ ਲੱਖ ਲੱਖ ਮੁਬਾਰਕਬਾਦ ਦਿੰਦੇ ਹੋਏ ਇਹੋ ਹੀ ਅਪੀਲ ਕਰਾਂਗੇ ਕਿ ਚਾਹੇ ਸਿਆਸੀ ਖੇਤਰ ਹੋਵੇ, ਚਾਹੇ ਧਾਰਮਿਕ ਖੇਤਰ ਹੋਵੇ ਤੇ ਚਾਹੇ ਸਾਡੀ ਜੋ ਪੰਥਕ ਸੋਚ ਦਾ ਜਜ਼ਬਾ ਹੋਵੇ, ਉਸ ਦੇ ਵਿੱਚ ਅਸੀਂ ਇੱਕ ਨਵੀਂ ਨਰੋਈ ਸੋਚ ਨੂੰ ਪੈਦਾ ਕਰਨ ਲਈ ਇਹ ਜਦੋਜਹਿਦ ਕਰੀਏ। ਦੇਸ਼ ਵਿਦੇਸ਼ ਤੋਂ ਸਾਨੂੰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲਗਾਤਾਰ ਕਾਲਾਂ ਆਈਆਂ ਔਰ ਸਾਰਿਆਂ ਨੇ ਇਹੋ ਹੀ ਕਿਹਾ ਕਿ ਇੱਕ ਇੱਕ ਕੈਂਡੀਡੇਟ ਜਿਹੜਾ ਹੈ ਉਹ ਇੱਕ ਇੱਕ ਹਲਕੇ ਤੋਂ ਬਾਦਲ ਦਲੀਆਂ ਦੇ ਖਿਲਾਫ, BJP ਦੇ ਖਿਲਾਫ ਤੇ ਕਾਂਗਰਸ ਦੇ ਖਿਲਾਫ ਖੜ੍ਹਾ ਕੀਤਾ ਜਾਣਾ ਚਾਹੀਦਾ। ਸੋ ਉਸ ਦੀ ਪਹਿਲ ਕਦਮੀ ਅੱਜ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਕਰ ਦਿੱਤੀ ਹੈ ਤੇ ਇਸ ਦੇ ਵਿੱਚ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ, ਜਥੇਦਾਰ ਸੇਵਾ ਸਿੰਘ ਸੇਖਵਾਂ, ਡਾਕਟਰ ਰਤਨ ਸਿੰਘ ਅਜਨਾਲਾ ਤੇ ਸਮੁੱਚੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਲੀਡਰਸ਼ਿਪ ਹੈ, ਜਿਸ ਨੂੰ ਅਸੀਂ ਲਗਾਤਾਰ ਬੇਨਤੀ ਕਰਦੇ ਰਹੇ, ਕਿਉਂਕਿ ਅਸੀਂ ਇਸ ਸੰਘਰਸ਼ ਦਾ ਇੱਕ ਬਹੁਤ ਨੇੜਿਓਂ ਆਪਣੇ ਪਿੰਡੇ 'ਤੇ ਹੰਢਾਉਣ ਵਾਲਾ ਦਰਦ ਝੱਲਿਆ ਔਰ ਸਾਡੇ ਅਨੇਕਾਂ ਸਾਥੀ ਇਸ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਨੇ, ਜੇਲ੍ਹਾਂ ਵਿੱਚ ਗਏ ਨੇ। ਸੋ ਸਾਡੀ ਬੇਨਤੀ ਨੂੰ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਪ੍ਰਵਾਨ ਕੀਤਾ। ਮੈਂ ਉਸ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ ਹਿੱਸਾ ਜਿਸ ਨੇ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਫੈਸਲੇ ਲੈਣੇ ਨੇ। ਸੋ ਆਓ ਆਪਾਂ ਇਸ ਜਦੋਜਹਿਦ ਦੇ ਵਿੱਚ ਆਪਣਾ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਖਿਰ ਇਸ ਸਾਰੇ ਮਸਲੇ ਦੇ ਉੱਤੇ ਅਕਾਲੀ ਟਕਸਾਲੀਆਂ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਕਿੱਦਾਂ ਤੰਜ ਕੱਸੇ ਪ੍ਰਕਾਸ਼ ਸਿੰਘ ਬਾਦਲ ਉੱਤੇ, ਸੁਖਬੀਰ ਸਿੰਘ ਬਾਦਲ ਉੱਤੇ ਅਤੇ ਕਿੱਦਾਂ ਐਲਾਨ ਕੀਤਾ ਕਿ ਉਹ J.J Singh ਦਾ ਨਾਮ ਵਾਪਸ ਲੈ ਰਹੇ ਨੇ ਤੇ ਪੂਰੀ ਤਰ੍ਹਾਂ ਨਾਲ bibi paramjit kaur khalra ਨੂੰ ਸਮਰਥਨ ਦੇ ਰਹੇ ਨੇ। ਆਓ ਮਾਰਦੇ ਹਾਂ ਇੱਕ ਨਜ਼ਰ।
ਦੱਸੋ ਜੀ, ਆਂਦੇ ਮੈਂ ਹੁਣ ਬੁੱਢਾ ਹੋ ਗਿਆ, ਮੈਂ ਹੁਣ ਬੁੱਢਾ ਹੋ ਗਿਆ ਵਾਂ ਤੇ ਮੈਂ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਦਈਏ। ਜਦੋਂ ਉਹਨਾਂ ਕਿਹਾ ਅਕਾਲੀ ਦਲ ਦਾ ਪ੍ਰਧਾਨ ਬਣਾ ਦਈਏ ਤੇ ਮੈਂ ਉਹਦੇ ਮੂੰਹ ਵੱਲ ਵੇਖਿਆ ਤੇ ਉਹਦੇ ਵੱਲ ਵੇਖਿਆ, ਮੇਰੇ ਇੱਕਦਮ ਜਿਸ ਤਰ੍ਹਾਂ ਹਿੱਕ 'ਚ ਮੁੱਕੀ ਵੱਜਦੀ ਇਸ ਤਰ੍ਹਾਂ ਵੱਜੀ ਤੇ ਮੇਰੇ ਹੋਸ਼ ਹਵਾਸ ਦੇ ਥਾਂ ਥਾਂ ਹੋ ਗਏ। ਤੇ ਮੈਂ ਫਿਰ ਹੌਲੀ ਜਿਹੀ ਸੋਚ ਕੇ ਆਖਿਆ, ਬਾਦਲ ਸਾਹਿਬ ਤੁਹਾਡਾ ਹੁਕਮ ਆ, ਜਿਸ ਤਰ੍ਹਾਂ ਤੁਸੀਂ ਮਰਜ਼ੀ ਕਰ ਲਓ, ਮੈਂ ਤਾਂ ਕਹਿੰਦਾ ਇਹਨਾਂ ਨੂੰ ਚੀਫ ਮਿਨਿਸਟਰ ਵੀ ਬਣਾ ਦਈਏ। ਮੈਨੂੰ ਕਹਿੰਦੇ ਨਹੀਂ, ਚੀਫ ਮਿਨਿਸਟਰੀ ਆਪਾਂ ਆਪਣੇ ਕੋਲ ਰੱਖਣੀ, ਆਪਾਂ ਵੀ ਤੇ ਕੰਮ ਚਲਾਉਣੇ ਤੇ ਘਰੋਂ ਕੱਢ ਦੇਣਗੇ ਬੁੱਢਿਆਂ ਨੂੰ। ਇਹ ਇਹੋ ਜਿਹੀਆਂ ਪੁੱਤ ਮੋਹ ਤੇ ਇਹੋ ਜਿਹਾ ਟੱਬਰ ਦਾ ਖਿਆਲ ਰੱਖਣ ਵਾਲੇ ਲੋਕ ਕਦੀ ਕੌਮ ਦਾ ਭਲਾ ਨਹੀਂ ਕਰ ਸਕਦੇ। ਪੁੱਤ ਮੋਹ ਦੇ ਵਿੱਚ ਫਸੇ ਰਹੇ, ਟੱਬਰ ਮੋਹ 'ਚ ਫਸੇ ਰਹੇ। ਇਹਨਾਂ 10 ਸਾਲਾਂ ਦੇ ਵਿੱਚ ਜੋ ਅਕਾਲੀ ਦਲ ਦੀ ਇਹਨਾਂ ਨੇ ਬੇਇੱਜ਼ਤੀ ਕਰਵਾਈ ਆ ਔਰ ਇਹ ਸ਼ਹੀਦਾਂ ਦੀ ਜਥੇਬੰਦੀ, ਕੁਰਬਾਨੀ ਵਾਲੇ ਲੋਕਾਂ ਦੀ ਜਥੇਬੰਦੀ ਦਾ ਜਿਹੜਾ ਇਹਨਾਂ ਨੇ ਅਪਮਾਨ ਕੀਤਾ ਵਾ, ਜੋ ਬੇਇੱਜ਼ਤੀ ਕਰਵਾਈ ਆ, ਜਿਸ ਤਰ੍ਹਾਂ ਵੋਟਾਂ ਦੇ ਵਿੱਚ ਤੁਸੀਂ ਵੇਖਿਆ ਕਿ 2017 ਦੇ ਵਿੱਚ ਕੋਈ 2 ਨੰਬਰ ਵੀ ਨਹੀਂ, ਤੀਜੇ ਨੰਬਰ ਦੇ ਉੱਤੇ ਵੀ ਬਹੁਤ ਥੱਲੇ ਜਾ ਕੇ 14 ਸੀਟਾਂ ਲਈਆਂ ਔਰ ਬਹੁਤ ਵੱਡੀ ਬੇਇੱਜ਼ਤੀ ਵਾਲੀ ਜਿਹੜੀ ਆ ਉਹ ਹਾਰ ਹੋਈ। ਔਰ ਜਦੋਂ ਹੋਈ, ਸਾਨੂੰ ਤਾਂ ਲੋਕੀ ਕਹਿੰਦੇ ਜੀ ਤੁਸੀਂ ਪਹਿਲਾਂ ਨਹੀਂ ਬੋਲੇ। ਅਸੀਂ ਤਾਂ ਮੁੱਢ ਤੋਂ ਬੋਲਦੇ ਰਹੇ। ਜਦੋਂ ਦਾ ਇਹ ਪ੍ਰਧਾਨ ਬਣਿਆ, ਸਾਰੇ ਪੰਜਾਬ ਦੇ ਵਿੱਚ ਹਾਹਾਕਾਰ, ਲੁੱਟ ਲਿਆ, ਮਾਰ ਲਿਆ, ਰੇਤਾ, ਬੱਜਰੀ, ਟਰਾਂਸਪੋਰਟ, ਕੇਬਲ ਵਰਕਸ, ਜੋ ਦੁਨੀਆ ਦਾ ਕੰਮ ਆ। ਅਸੀਂ ਬਾਦਲ ਸਾਹਿਬ ਨੂੰ ਕਹਿੰਦੇ ਰਹੇ, ਸ਼ਹੀਦਾਂ ਦੀ ਜਮਾਤ ਵਧੀਆ ਜਮਾਤ ਅਕਾਲੀ ਦਲ। ਬਾਦਲ ਸਾਹਿਬ ਆਪਾਂ ਅੱਖਾਂ ਮੀਟੀਆਂ, ਸਾਡੀ ਉਹ ਸੁਣਦੇ ਨਹੀਂ ਬਿਲਕੁਲ। ਉਹ ਕਹਿੰਦੇ ਮੈਂ ਹੁਣ ਕੀ ਕਰਾਂ, ਹੁਣ ਉਹ ਪ੍ਰਧਾਨ ਆ, ਮੈਂ ਕੁਛ ਨਹੀਂ ਕਰ ਸਕਦਾ, ਨਾਲੇ ਮੈਂ ਬੁੱਢਾ ਹੋ ਗਿਆ, ਹੁਣ ਮੈਂ ਕੋਈ ਕੰਮ ਵੀ ਨਹੀਂ ਕਰ ਸਕਦਾ। ਤੇ ਆਹ ਖਾਲਸਾ ਜੀ ਤੁਸੀਂ ਵੇਖੋ, ਆਹ ਕੱਲ੍ਹ ਪਰਸੋਂ ਮੈਂ ਬਿਆਨ ਸੁਣਿਆ, ਅਸੀਂ ਆਂਹਦੇ ਨੇ ਹਾਂ ਮੀਟਿੰਗ 'ਚੋਂ ਆ ਜਾਓ, ਤੇ ਆਖਣਾ ਜੀ ਮੈਂ ਮੀਟਿੰਗ 'ਚ ਨਹੀਂ ਆ ਸਕਦਾ, ਮੇਥੋਂ ਹਿੱਲਿਆ ਨਹੀਂ ਜਾਂਦਾ ਮੰਜੇ ਤੇ। ਤੇ ਖਾਲਸਾ ਜੀ ਆਹ ਹੁਣ ਉਹਨਾਂ ਨੇ ਕਿਹਾ ਵਾ ਕਿ ਜਦੋਂ ਇਲੈਕਸ਼ਨ ਹੋਊਗੀ ਤੇ ਮੈਂ ਚੋਣ ਪ੍ਰਚਾਰ ਪੰਜਾਬ 'ਚ ਕਰੂੰਗਾ। 5-7 ਸਾਲਾਂ ਬਾਅਦ ਉਹਨੂੰ ਜਵਾਨੀ ਪਤਾ ਨਹੀਂ ਕਿੱਥੋਂ ਆ ਗਈ ਆ। ਇਹ ਐਸਾ ਟੱਬਰ ਮੋਹ ਤੇ ਪੁੱਤ ਮੋਹ ਜਿਹੜਾ ਵਾ ਇਹਨਾਂ ਦੇ ਵਿੱਚ ਪੈ ਗਿਆ। ਪੰਜਾਬ ਲੁੱਟ ਲਿਆ, ਲੋਕਾਂ ਨੂੰ ਲੁੱਟ ਲਿਆ, ਲੋਕਾਂ ਦਾ ਧਰਮ ਖਰਾਬ ਕਰਤਾ। ਆ ਮਹਾਰਾਜਾ ਰਣਜੀਤ ਸਿੰਘ ਹਿੰਦੁਸਤਾਨ ਦਾ ਵੱਡਾ ਏਸ਼ੀਆ ਦਾ ਰਾਜਾ, ਅਕਾਲੀ ਫੂਲਾ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਕੋਈ ਗਲਤੀ ਕੀਤੀ, ਅਕਾਲੀ ਫੂਲਾ ਸਿੰਘ ਨੇ ਉਹਨੂੰ ਨੋਟਿਸ ਭੇਜਿਆ, ਮਹਾਰਾਜਾ ਰਣਜੀਤ ਸਿੰਘ ਅਕਾਲ ਤਖਤ ਤੇ ਪੇਸ਼ ਹੋਇਆ, ਕੋਟਲਿਆਂ ਦੀ ਸਜ਼ਾ ਲੱਗੀ। ਮਹਾਰਾਜਾ ਸਾਹਿਬ ਦੇ ਇਤਿਹਾਸ ਆ, ਮੈਂ ਐਵੇਂ ਨਹੀਂ ਬੋਲਦਾ, ਪੜ੍ਹ ਲਿਓ। ਲੀੜੇ ਲਵਾ ਲਏ ਤੇ ਜਦੋਂ ਕੋਟਲੇ ਵੱਜਣ ਲੱਗੇ ਤੇ ਸਿੱਖਾਂ ਨੇ ਰੋ ਪਏ। ਕਈ ਲੋਕਾਂ ਨੇ ਆਖਿਆ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਜਾਣ ਦਿਓ, ਮਾਫ ਕਰ ਦਿਓ, ਤੇ ਫੇਰ ਉਹਨਾਂ ਦੇ ਕੱਪੜੇ ਪਵਾਏ। ਅੱਜ ਉਸ ਅਕਾਲ ਤਖਤ ਦੇ ਜਥੇਦਾਰਾਂ ਨੂੰ ਆਪਦੀਆਂ ਕੋਠੀਆਂ 'ਚ ਸੱਦ ਕੇ ਕਹਿੰਦੇ ਆ, ਆ ਜਿਹੜਾ ਬਲਾਤਕਾਰੀ ਸਾਧ ਆ, ਜਿਹੜਾ ਗੁਰੂ ਗੋਬਿੰਦ ਸਿੰਘ ਦਾ ਬਾਣਾ ਪਾ ਕੇ ਆਂਦਾ ਸੀ, ਅੰਮ੍ਰਿਤ ਛਕਾਉਣਾ ਤੇ ਗੁਰੂ ਗੋਬਿੰਦ ਸਿੰਘ ਦੀ ਰੀਸ ਕਰਦਾ ਸੀ, ਔਰ ਉਸ ਨੂੰ ਬਿਨਾਂ ਮੰਗਿਆ ਮਾਫੀ ਇਸ ਕਰਕੇ ਆਂਦੇ ਸੀ ਦੇਈਏ, ਇਹਦੇ ਕੋਲ ਪੈਸੇ ਬੜੇ ਆ, ਇਹਦੇ ਕੋਲ ਵੋਟਾਂ ਬੜੀਆਂ ਵਾ, ਜੇ ਰਾਜਨੀਤੀ 'ਚ ਰਹਿਣਾ ਤੇ ਆਪਾਂ ਫਿਰ ਰਾਜਨੀਤੀ ਕਰੀਏ, ਫਿਰ ਧਰਮ ਛੱਡੀਏ, ਸਿੱਖੀ ਛੱਡੀਏ, ਆਪਣਾ ਸਭ ਕੁਝ ਜਿਹੜਾ ਛੱਡੀਏ। ਆਹ ਕਰਤੂਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ। ਆ ਜਦੋਂ ਉਹਨਾਂ ਦੇ ਸਾਧ ਦੇ ਇਸ਼ਤਿਹਾਰ ਲੱਗੇ, ਇਸ਼ਤਿਹਾਰਾਂ ਤੇ ਕੀ ਲਿਖਿਆ ਸੀ ਕੰਧਾਂ ਤੇ ਜਿਹੜੇ ਲਾਏ, ਉਹਦੇ ਤੇ ਲਿਖਿਆ ਸੀ ਜੇ ਸਾਡੀਆਂ ਮੰਗਾਂ ਪ੍ਰਵਾਨ ਨਾ ਕੀਤੀਆਂ ਤੇ ਅਸੀਂ ਤੁਹਾਡੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅੰਗ ਅੰਗ ਗੰਦ ਦੇ ਵਿੱਚ ਸੁੱਟ ਦਿਆਂਗੇ। ਔਰ ਉਹਨਾਂ ਨੇ ਸੁੱਟਿਆ। ਉਹ ਫਿਰ ਸਾਡੀ ਸਰਕਾਰ ਸੀ, ਕੀ ਕੀਤਾ ਇਹਨਾਂ ਨੇ? ਇਹ ਇੱਕੋ ਹੀ ਗੱਲ ਵੇਂਹਦੇ ਰਹੇ ਵੀ ਕੋਈ ਗੱਲ ਨਹੀਂ, ਇਹ ਪਾਪੀ ਨੇ, ਦੁਸ਼ਟ ਨੇ, ਇਹਨਾਂ ਕੀੜੇ ਪੈ ਕੇ ਮਰਨਾ, ਤੁਹਾਡੇ ਸਾਹਮਣੇ ਸਭ ਕੁਝ ਹੋਣਾ ਵਾ। ਖਾਲਸਾ ਜੀ ਤੁਸੀਂ ਕਹੋਗੇ ਵੀ ਇਹਨਾਂ ਦੇ ਆਖੇ ਕਿਹੜੇ ਪੈ ਜਾਣੇ ਆ, ਉਹਦੇ ਘਰ ਦੇ ਰਿਹਾ, ਹਨੇਰ ਨਹੀਂ ਹੈਗਾ।
ਆ ਜਿਹੜੀ ਅਸੀਂ ਆਵਾਜ਼ ਚੁੱਕੀ, ਮੈਂ 60 ਸਾਲ ਪਹਿਲਾਂ ਅਕਾਲੀ ਦਲ 'ਚ ਸ਼ਾਮਲ ਹੋਇਆ ਸੀ। 12 ਸਾਲ ਮੈਂ ਲਿਖਿਆ, 12 ਸਾਲ ਕੈਦ ਕੱਟੀ, ਪੰਜਾਬ 'ਚ ਨਹੀਂ ਬਾਹਰਲਿਆਂ ਸੂਬਿਆਂ 'ਚ, ਤੇ ਕੱਟੀ ਵੀ ਜੇਲ੍ਹ ਦੇ ਵਿੱਚ। ਸਾਰੇ ਜੇਲ੍ਹ ਦੇ ਜਿਹੜੇ ਲੋਕਾਂ ਨੂੰ ਕੱਢ ਕੇ ਤੇ ਇਕੱਲੇ ਇਕੱਲੇ ਨੂੰ ਜੇਲ੍ਹ ਜਿਹੜੀ ਆ ਇਹ ਕਟਾਉਂਦੇ ਰਹੇ। ਸਾਨੂੰ ਕੋਈ ਦੁੱਖ ਨਹੀਂ, ਪਰ ਸਾਨੂੰ ਦੁੱਖ ਉਦੋਂ ਹੋਇਆ ਜਦੋਂ ਇਹਨਾਂ ਗੁਰੂ ਦਾ ਅਪਮਾਨ ਕੀਤਾ, ਉਸ ਗੁਰੂ ਦਾ, ਸਿੱਖ ਕੌਮ ਦਾ, ਜਿਹਨਾਂ 5 ਵਾਰਾਂ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ। ਐਸੇ ਭੈੜੇ ਗੰਦੇ ਲੋਕ ਜਿਨ੍ਹਾਂ ਨੇ, ਮੈਂ ਕਹਿ ਨਹੀਂ ਸਕਦਾ, ਮੇਰੇ ਕੋਲ ਸ਼ਬਦ ਨਹੀਂ, ਫਿਰ ਤੁਸੀਂ ਕਹੋਗੇ ਜ਼ਿੰਮੇਵਾਰ ਬੰਦੇ ਕਿਹੋ ਜਿਹੀਆਂ ਗੱਲਾਂ ਕਰਦੇ ਆ। ਤੇ ਖਾਲਸਾ ਜੀ, ਅੱਜ ਫਿਰ ਜਿਹੜੇ ਲੋਕ ਇਹਨਾਂ ਨਾਲ ਤੁਰੇ ਫਿਰਦੇ ਆ, ਇਹ ਫਿਰ ਹੁਣ ਮਾਫ ਕਰਨ ਵਾਲੇ ਆ? ਮਾਫ ਨਹੀਂ ਕਰਨ ਵਾਲੇ ਲੋਕ। ਸੋ ਮੌਕਾ ਆਇਆ, ਮਹਾਰਾਜ ਮਿਹਰ ਕਰੇ, ਕਿਰਪਾ ਕਰੇ, ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਨੂੰ ਇਹ ਪਤਾ ਲੱਗ ਜਾਊਗਾ ਕਿ ਗੁਰੂ ਦੇ ਨਾਲ ਜਦੋਂ ਇਸ ਤਰ੍ਹਾਂ ਦਾ ਕੋਈ ਆਪਾਂ ਕਰੀਏ ਤਾਂ ਖਾਲਸਾ ਜੀ ਬੜੀ ਵੱਡੀ ਸਜ਼ਾ ਮਿਲਦੀ ਹੈ। ਪਿੱਠ ਕਰਕੇ ਖਲੋ ਗਏ ਨੇ, ਪਿੱਠ ਕਰਕੇ ਖਲੋ ਗਏ ਆ ਗੁਰੂ ਵੱਲ। ਤੇ ਅਸੀਂ ਫੇਰ ਅਕਾਲੀ ਦਲ ਛੱਡਿਆ। 60 ਸਾਲ ਜਿਸ ਪਰਿਵਾਰ ਚ ਰਹੀਏ, ਛੱਡਣ ਨੂੰ ਜੀ ਨਹੀਂ ਕਰਦਾ, ਸਾਡਾ ਜੀ ਨਹੀਂ ਕਰਦਾ। ਸ਼ੇਖਵਾਂ ਸਾਹਿਬ ਖੜੇ ਨੇ, ਡਾਕਟਰ ਰਤਨ ਸਿੰਘ ਜੀ ਖੜੇ ਨੇ, ਆ ਸੱਜੇ ਖੱਬੇ ਮੇਰੇ ਸਾਥੀ ਸਭ ਖੜੇ ਨੇ। ਅਸੀਂ ਕੋਈ ਬੋਲਦਾ ਨਹੀਂ। ਅਸੀਂ ਜੋ ਲੋਕਾਂ ਕੋਲ ਜਾਂਦੇ ਹਾਂ ਤੇ ਲੋਕ ਕਹਿੰਦੇ, ਬ੍ਰਹਮਪੁਰਾ ਜੀ ਇੰਨੇ ਪੁਰਾਣੇ ਅਕਾਲੀ ਜੋ ਕੁਰਬਾਨੀਆਂ ਕੀਤੀਆਂ, ਅੰਨ੍ਹੇ ਹੋ ਗਏ ਜੋ। ਤੇ ਅਸੀਂ ਪੁੱਛਦੇ ਹਾਂ ਕਿਉਂ, ਤੇ ਉਹ ਕਹਿੰਦੇ ਆ ਜੋ ਕੁਝ ਹੋ ਰਿਹਾ ਬੋਲਦੇ ਨਹੀਂ, ਜੋ ਗੂੰਗੇ ਹੋ ਗਏ, ਜੋ ਬੋਲਿਆ ਨਹੀਂ ਜਾਂਦਾ, ਸੁਣਦਾ ਨਹੀਂ ਕੰਨੋਂ। ਤੇ ਖਾਲਸਾ ਜੀ, ਅਸੀਂ ਫਿਰ ਇਸ ਕਰਕੇ ਇਹ ਗੱਲਾਂ ਕਰਕੇ ਹੁਣ ਵੇਖਾਂਗੇ ਇਹ ਜਿਹੜੇ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਸੀ, ਇਹਨਾਂ 'ਚ ਕਿੰਨਾ ਕੁ ਧਰਮ ਆ, ਇਹਨਾਂ 'ਚ ਕਿੰਨੀ ਕਣਖ ਆ, ਇਹ ਕੀ ਕਰਦੇ ਨੇ। ਇਹਨਾਂ ਦਾ ਵੀ ਹੁਣ ਇਮਤਿਹਾਨ ਜਿਹੜਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਹੋ ਜਾਊਗਾ। ਮੈਂ ਬਹੁਤ ਹੀ ਦੂਰ ਨਾ ਜਾਂਦਾ, ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ, ਜੀ ਤੇ ਕਰਦਾ, ਜਜ਼ਬਾਤ ਬੜੇ ਨੇ ਕਿ ਬਹੁਤ ਗੱਲਾਂ ਇਹਨਾਂ ਦੇ ਖਿਲਾਫ ਆਪਾਂ ਕਰ ਸਕਦੇ ਹਾਂ, ਦੁਸ਼ਟਾਂ ਦੇ ਖਿਲਾਫ, ਪਰ ਹੁਣ ਸਮਾਂ ਮਿਲੂਗਾ ਤਾਂ ਫੇਰ ਗੱਲਾਂ ਕਰਾਂਗੇ। ਮੈਂ ਕਿ ਜਿਹੜੀ ਬਹੁਤ ਜ਼ਰੂਰੀ ਗੱਲ ਕਰਨੀ ਆ, ਫੇਸਬੁੱਕ ਤੇ ਜਾਂ ਅਖਬਾਰਾਂ ਤੇ ਜਾਂ ਟੈਲੀਵਿਜ਼ਨ ਤੇ ਸਾਡੇ ਉਹ ਬੀਬੀ ਜਿਹੜੀ ਖਾਲੜਾ ਖਲੋਤੀ ਆ, ਉਹ ਜਦੋਂ ਇਲੈਕਸ਼ਨ ਸ਼ੁਰੂ ਹੋਣ ਲੱਗੀ ਸੀ ਤੇ ਅਸੀਂ ਡਾਕਟਰ ਰਤਨ ਸਿੰਘ ਦਾ ਇੱਕ ਲੜਕਾ ਵਾ MLA, ਮੈਂ ਉਹਨੂੰ ਸਭ ਤੋਂ ਪਹਿਲਾਂ ਉਹਦੇ ਕੋਲ ਘਲਾਇਆ ਬੀਬੀ ਕੋਲ ਕਿ ਉਹਨੂੰ ਜਾ ਕੇ ਕਹੋ ਵੀ ਜੇ ਤੁਹਾਂ ਇਲੈਕਸ਼ਨ ਲੜਨੀ ਆ ਤੇ ਤੁਹਾਡੀ ਪਹਿਲ ਆ, ਜਿੱਥੋਂ ਤੁਸੀਂ ਆਖੋ ਤੁਹਾਨੂੰ ਇਲੈਕਸ਼ਨ ਲੜਵਾ ਦੇਣੇ। ਬੀਬੀ ਜੀ ਜਾਗਦੀ ਆ, ਉਹਨੂੰ ਲੈ ਆਓ ਗੁਰੂ ਘਰ। ਉਹ ਬੀਬੀ ਜਾਗਦੀ ਅਜੇ ਬੀਬੀ ਜੀ ਹੈਗੀ ਆ, ਉਹਨੂੰ ਪੁੱਛ ਲਓ। ਤੇ ਉਹਨੇ ਕਿਹਾ ਜੀ ਨਹੀਂ, ਮੈਂ ਇਹ ਚਿੱਕੜ 'ਚ ਨਹੀਂ ਵੜਨਾ ਤੇ ਮੈਂ ਇਲੈਕਸ਼ਨ ਨਹੀਂ ਲੜਨੀ। ਇੱਕ ਮਹੀਨਾ ਸਾਡਾ ਜਿਹੜਾ ਕੈਂਡੀਡੇਟ ਵਰਕ ਕਰਦਾ ਰਿਹਾ, ਅਸੀਂ ਸਾਰੇ ਵਰਕ ਕਰਦੇ ਰਹੇ, ਲੇਕਿਨ ਇੱਕ ਮਹੀਨੇ ਤੋਂ ਬਾਅਦ ਫਿਰ ਕੁਝ ਲੋਕਾਂ ਨੇ ਸ਼ਰਾਰਤ ਕਰਕੇ ਬੀਬੀ ਨੂੰ ਖੜਿਆ ਕਰਾਂਗੇ, ਬਾਹਰੋਂ ਪੈਸੇ ਆਉਣਗੇ, ਫੰਡ ਆਉਣਗੇ, ਲੁੱਟ ਖਸੁੱਟ ਮਚੂਗੀ, ਦਾਅ ਪੇਚ ਲਾਵਾਂਗੇ। ਅੱਜ ਕੱਲ੍ਹ ਇਹੋ ਜਿਹੇ ਕੰਮ ਬਹੁਤ ਚੱਲਦੇ ਆ। ਬੀਬੀ ਨੂੰ ਖਲਿਆਰਤਾ। ਪਰ ਸਾਡੇ ਤੇ ਬਹੁਤ ਵੱਡਾ ਸਾਥੀਆਂ ਦਾ, ਮੇਰੀ ਪਾਰਟੀ 'ਚ ਵੀ ਤੇ ਬਾਹਰ ਦੇ ਲੋਕਾਂ ਦਾ ਵੀ, ਜਿਹੜੇ ਬਾਹਰ 'ਚ ਵੱਸਦੇ ਨੇ ਉਹਨਾਂ ਦਾ ਵੀ, ਤੇ ਇੱਥੇ ਕੁਝ ਲੋਕਾਂ ਦਾ ਵੀ, ਕਿ ਬੀਬੀ ਦੀ ਕੁਰਬਾਨੀ ਬੜੀ ਆ। ਬੀਬੀ ਦਾ ਜਿਹੜਾ ਘਰ ਵਾਲਾ ਸੀ, ਹਿਊਮਨ ਰਾਈਟਸ ਵਾਸਤੇ ਉਹਨੇ ਬਹੁਤ ਕੰਮ ਕੀਤਾ, ਪਰ ਬੀਬੀ ਨੇ ਅੱਗੇ ਵੀ ਇਲੈਕਸ਼ਨ ਲੜੀ ਆ, 30,000 ਵੋਟ ਖੜੀ ਸੀ ਉਦੋਂ, ਜ਼ਮਾਨਤ ਜ਼ਬਤ ਹੋ ਗਈ ਸੀ। ਬੀਬੀ ਨੇ ਪਹਿਲਾਂ ਇਲੈਕਸ਼ਨ ਲੜੀ ਆ ਜਦੋਂ ਸਰਬਹਿੰਦ ਅਕਾਲੀ ਦਲ ਟੌਹੜਾ ਸਾਹਿਬ ਨੇ ਬਣਾਇਆ ਸੀ ਤੇ ਉਹਨਾਂ ਨੇ ਬੀਬੀ ਨੂੰ ਟਿਕਟ ਪਹਿਲਾਂ ਵੀ ਦਿੱਤੀ ਸੀ। ਪਰ ਇਹ ਸਾਰਾ ਜੋ ਲੋਕਾਂ ਦਾ ਅਸੀਂ ਵੇਖ ਕੇ, ਆ ਸਾਰਾ ਪ੍ਰੈਸ਼ਰ ਵੇਖ ਕੇ, ਪੰਥ ਦੀ ਚੜ੍ਹਦੀ ਕਲਾ ਹੋ ਜਾਵੇ, ਕਿਉਂਕਿ ਅਸੀਂ ਟਕਸਾਲੀ ਆ, ਅਸੀਂ ਚਾਹੁੰਦੇ ਨੁਕਸਾਨ ਨਾ ਹੋਵੇ, ਤੇ ਅਸੀਂ ਜਿਹੜਾ ਸਾਡਾ ਕੈਂਡੀਡੇਟ ਆ ਜੇ ਜੇ Singh, ਅਸੀਂ ਉਹਦਾ ਨਾਂ ਜਿਹੜਾ ਵਾਪਸ ਲੈਂਦੇ ਹਾਂ। ਤੇ ਅਸੀਂ ਹੁਣ ਇਹ ਵੀ ਬੇਨਤੀ ਕਰਦੇ ਹਾਂ, ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਉਹਨੂੰ ਬੀਬੀ ਨੂੰ ਹੁਣ ਉਹ ਜਿਹੜਾ ਇੱਕ ਪਾਰਟੀ ਵੱਲੋਂ ਨਹੀਂ, ਉਹ ਆਜ਼ਾਦ ਲੜੇ, ਉਹਨੂੰ ਉੱਥੋਂ ਜਿਤਾਵਾਂਗੇ, ਮੈਂਬਰ ਪਾਰਲੀਮੈਂਟ ਬਣਾਵਾਂਗੇ। ਪਹਿਲਾਂ ਤਾਂ ਉਹਨਾਂ ਨੇ ਜਿਹੜੀਆਂ ਕੋਈ ਢਿੱਲ ਮੱਠ ਕੀਤੀ ਹੈ, ਚਲੋ ਉਹਦਾ ਕੋਈ ਨਹੀਂ, ਹੁਣ ਗਾਂਹ ਨਾ ਕਰਨਾ, ਤਾਂ ਕਿ ਤਗੜੇ ਹੋ ਕੇ ਉਹ ਜਿਹੜਾ ਖਡੂਰ ਸਾਹਿਬ ਹਲਕਾ, ਉਦੋਂ ਸਾਡਾ ਕੋਈ ਸਾਡੀ ਬਹੁਤੀ ਅਕਾਲੀ ਦਲ ਦਾ ਉਸ ਵੇਲੇ ਪਰਫਾਰਮੈਂਸ ਵਧੀਆ ਨਹੀਂ ਸੀ, ਪਰ ਮੈਂ ਉੱਥੇ ਇਲੈਕਸ਼ਨ ਲੜੀ ਸੀ, 1 ਲੱਖ ਵੋਟ ਤੋਂ ਵੱਧ ਮੈਂ ਉੱਥੇ ਜਿੱਤਿਆ ਔਰ ਦੂਸਰੇ ਅਕਾਲੀ ਜਿਹੜੇ ਜਿੱਤੇ ਕੋਈ 10,000 ਤੇ ਕੋਈ 5,000 ਤੇ। ਆ ਬੀਬੀ ਜਿਹੜੀ ਬਹੁਤ ਆਂਦੀ ਅਸੀਂ ਸਿਰ ਤੇ ਸਮਾਨ ਚੁੱਕਿਆ, ਇਹ ਸਾਰੀ 18,000 ਤੇ ਜਿੱਤੀ ਸੀ ਜਿਹੜੀ ਬਾਦਲ ਸਾਹਿਬ ਦੀ ਜਿਹੜੀ ਨੂੰਹ ਆ। ਸੋ ਖਾਲਸਾ ਜੀ, ਇਹ ਜਿਹੜੇ ਹੁਣ ਚੋਰ ਚੱਕੇ ਨੇ, ਇਹਨਾਂ ਦਾ ਖਿਆਲ ਰੱਖਣਾ।
ਹੈਲੋ,
ਤੇ ਆ ਜਿਹੜੇ ਹੀਰੇ ਆ, ਆ ਵੀਰ ਜਿੰਦਰ ਸਿੰਘ ਵਰਗੇ ਜਿਹੜੇ ਚੰਗੇ ਇਨਸਾਨ ਆ, ਜਿਹੜੇ ਕਿੱਡਾ ਭਾਵੇਂ ਨੁਕਸਾਨ ਹੋ ਜੇ, ਹੱਕ ਸੱਚ ਦੀ ਗੱਲ ਕਰਨੀ ਆ, ਜੋ ਮਨ ਦੇ ਵਿੱਚ ਗੱਲ ਆ ਉਹ ਕਰਨੀ ਆ, ਤੇ ਉਹਨਾਂ ਗੱਲ ਦੇ ਉੱਤੇ ਪਹਿਰਾ ਦੇਣਾ, ਇਹੋ ਜਿਹੇ ਘੱਟ ਇਨਸਾਨ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ। ਸਰ, ਅਸੀਂ ਨਾ ਬਿਜੀ ਆ ਅਤੇ ਅੱਧਾ ਘੰਟੇ ਬਾਅਦ ਕਾਲ ਕਰਦਾ, ਬੈਕ ਕਾਲ ਕਰ ਦਿੰਦਾ ਤੁਹਾਨੂੰ।
ਤਕੜੇ ਹੋ ਕੇ ਇਹਨਾਂ ਦੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਜਾਗਦੀਆਂ ਜ਼ਮੀਰਾਂ ਵਾਲੇ ਜੋ ਵੀ ਹੈ ਨੇ, ਜਿਹੜੀਆਂ ਮਰਜ਼ੀ ਪਾਰਟੀਆਂ ਹੋਣ, ਚਾਹੇ ਰਵਾਇਤੀ ਪਾਰਟੀਆਂ ਹੋਣ ਜਾਂ ਨਵੀਆਂ, ਉਹਨਾਂ ਦਾ ਆਪਣਾ ਫਰਜ਼ ਬਣਦਾ ਹੈ ਕਿ ਜੇਕਰ ਮੈਦਾਨ ਦੇ ਵਿੱਚ ਬੀਬੀ ਖਾਲੜਾ ਉਤਰੇ ਨੇ ਤਾਂ ਉਹ ਆਪਣੇ ਉਮੀਦਵਾਰ ਆਪ ਹੀ ਵਾਪਸ ਲੈ ਲੈਣ, ਕਿਉਂਕਿ ਖਾਲੜਾ ਪਰਿਵਾਰ ਨੇ ਜੋ ਕੁਝ ਸਿੱਖ ਕੌਮ ਵਾਸਤੇ ਕੀਤਾ ਹੈ, ਜੋ ਕੁਝ ਇਨਸਾਨੀਅਤ ਵਾਸਤੇ ਕੀਤਾ ਹੈ, ਲੋਕ ਭਲਾਈ ਵਾਸਤੇ ਕੀਤਾ ਹੈ, ਉਹ ਉਹਨਾਂ ਦਾ ਦੇਣ ਅਸੀਂ ਚਾਹ ਕੇ ਵੀ ਨਹੀਂ ਦੇ ਸਕਦੇ।
ਪਰ ਹੁਣ ਵੇਖਣਾ ਇਹ ਹੋਵੇਗਾ ਕਿ ਆਮ ਆਦਮੀ ਪਾਰਟੀ ਆਪਣਾ ਉਮੀਦਵਾਰ ਵਾਪਸ ਲੈਂਦੀ ਹੈ ਜਾਂ ਨਹੀਂ ਲੈਂਦੀ। ਤੇ ਰਹੀ ਗੱਲ ਬੀਬੀ ਜਗੀਰ ਕੌਰ ਦੀ ਜਾਂ ਕਾਂਗਰਸੀ ਉਮੀਦਵਾਰ ਡਿੰਪਾ ਦੀ, ਤਾਂ ਉਹ ਸਾਨੂੰ ਨਹੀਂ ਲੱਗਦਾ ਕਿ ਕਿਤੇ ਵੀ bibi paramjit kaur khalra ਦੇ ਨੇੜੇ ਤੇੜੇ ਵੀ ਖੜੇ ਹੋਏ ਨਜ਼ਰ ਆਉਂਦੇ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।